ਰਾਜਵੀਰ ਜਵੰਦੇ ਦੀ ਮਾਂ ਨੇ ਕਰ ਦਿੱਤਾ ਵੱਡਾ ਐਲਾਨ, ਕੀਤੀ ਲੋਕਾਂ ਨੂੰ ਇਹ ਅਪੀਲ। ਸੋ ਰਾਜਵੀਰ ਜਵੰਦੇ ਬਾਰੇ ਕੀ ਐਲਾਨ ਕੀਤਾ ਅਤੇ ਲੋਕਾਂ ਨੂੰ ਕੀ ਅਪੀਲ ਕੀਤੀ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਿਹਾ ਸਰੀਰਕ ਤੌਰ ਤੇ, ਪਰ ਹਮੇਸ਼ਾ ਹੀ ਉਸਦੇ ਗਾਣੇ ਸਾਡੇ ਕੰਨਾਂ ਦੇ ਵਿੱਚ ਗੂੰਜਦੇ ਰਹਿਣਗੇ, ਉਸਦੇ ਬੋਲ ਸਾਨੂੰ ਸੁਣਦੇ ਰਹਿਣਗੇ। ਉਹ ਹਮੇਸ਼ਾ ਹੀ ਸਾਡੇ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਰਹੇਗਾ। ਉਸਦੇ ਗੀਤ ਇੰਨੇ ਮਿੱਠੇ, ਸਾਫ਼ ਸੁਥਰੇ ਤੇ ਦਿਲ ਨੂੰ ਛੂਹਣ ਵਾਲੇ ਹਨ, ਜੋ ਵੀ ਇੱਕ ਵਾਰ ਰਾਜਵੀਰ ਜਵੰਦੇ ਦਾ ਕੋਈ ਵੀ ਗੀਤ ਸੁਣ ਲਵੇ ਤਾਂ ਪੱਕਾ ਦਿਲ ਨੂੰ ਸਕੂਨ ਮਿਲਦਾ ਹੈ, ਭਾਵੇਂ ਉਹ ਕੁੜੀਆਂ ਤੇ ਹੋਵੇ, ਭਾਵੇਂ ਉਹ ਘਰ ਵਾਲੀ ਤੇ ਹੋਵੇ, ਚਾਹੇ ਮਾਂ ਤੇ ਹੋਵੇ। ਰਾਜਵੀਰ ਜਵੰਦੇ ਦਾ ਹਰ ਇੱਕ ਗੀਤ ਸਾਨੂੰ ਮੋਟੀਵੇਟ ਕਰਦਾ ਹੈ। ਨਾ ਕਦੇ ਰਾਜਵੀਰ ਜਵੰਦੇ ਨੇ ਹਥਿਆਰਾਂ ਤੇ ਗਾਣੇ ਗਾਏ ਤੇ ਨਾ ਹੀ ਕਦੇ ਸ਼ਰਾਬ ਜਾਂ ਫਿਰ ਹੋਰ ਕਿਸੇ ਚੀਜ਼ ਤੇ। ਉਹ ਹਮੇਸ਼ਾ ਹੀ ਮਾਵਾਂ ਦਾ ਦਰਦ, ਧੀਆਂ ਦਾ ਦਰਦ ਗੀਤਾਂ ਦੇ ਵਿੱਚ ਪਰੋਂਦਾ ਰਿਹਾ। ਪਰ ਅਫਸੋਸ, ਰਾਜਵੀਰ ਜਵੰਦੇ ਨੂੰ ਰੱਬ ਸਾਡੇ ਤੋਂ ਐਨੀ ਦੂਰ ਲੈ ਗਿਆ ਕਿ ਸ਼ਾਇਦ ਉਹ ਕਦੇ ਵੀ ਹੁਣ ਸਾਨੂੰ ਮਿਲ ਨਾ ਸਕੇ। ਰੱਬ ਵੀ ਅਜਿਹੇ ਸੱਚੇ ਲੋਕਾਂ ਨੂੰ ਬਹੁਤ ਜਲਦੀ ਆਪਣੇ ਕੋਲ ਬੁਲਾ ਲੈਂਦਾ ਹੈ। ਹੁਣ ਤੱਕ ਵੀਰੇ ਨੇ ਸਟਰਗਲ ਹੀ ਕੀਤੀ ਸੀ। ਤਿੰਨ ਚਾਰ ਸਾਲਾਂ ਤੋਂ ਵੀਰਾ ਥੋੜਾ ਜਿਹਾ ਸੁੱਖ ਦੇ ਵਿੱਚ ਆਇਆ ਸੀ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਉਸ ਨੂੰ ਆਪਣੇ ਚਰਨਾਂ ਨਾਲ ਲਾ ਲਿਆ, ਸਾਡੇ ਤੋਂ ਦੂਰ ਲੈ ਗਿਆ। ਉਹ ਹਮੇਸ਼ਾ ਹੀ ਸਟੇਜ ਤੇ ਪੰਜਾਬ, ਪੰਜਾਬੀਅਤ ਦੀਆਂ ਗੱਲਾਂ ਕਰਦਾ ਸੀ। ਉਸ ਦਾ ਪਹਿਰਾਵਾ ਚਾਦਰਾ, ਕੁੜਤਾ ਤੇ ਜੁੱਤੀ, ਗਲ ਦੇ ਵਿੱਚ ਕੈਂਠਾ ਤੇ ਹੱਥ ਤੇ ਪੈਰਾਂ ਦੇ ਵਿੱਚ ਘੁੰਗਰੂ ਹੁੰਦੇ ਸੀ, ਜੋ ਕਿ ਇਹ ਦਰਸਾਉਂਦੇ ਸੀ ਕਿ ਰਾਜਵੀਰ ਜਵੰਦਾ ਵੀਰ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਪਿਆਰ ਕਰਦਾ ਹੈ। ਅਕਸਰ ਹੀ ਜਦੋਂ ਰਾਜਵੀਰ ਜਵੰਦੇ ਦੇ ਪ੍ਰੋਗਰਾਮ ਲੱਗਿਆ ਕਰਦੇ ਸੀ ਤਾਂ ਉਹ ਚਲਦੇ ਪ੍ਰੋਗਰਾਮਾਂ ਦੇ ਵਿੱਚ ਹਾਸੇ ਮਜ਼ਾਕ ਵੀ ਕਰ ਲੈਂਦਾ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਅਤੇ ਆਖਦੇ ਸੀ ਕਿ ਪਹਿਲਾਂ ਪਹਿਲਾਂ ਹੀ ਜਦੋਂ ਵਿਆਹ ਹੁੰਦਾ ਹੈ, ਮੁੰਡੇ ਤੇ ਕੁੜੀ ਦਾ ਨਾਲ ਨਾਲ ਰਹਿੰਦੇ ਨੇ, ਪਰ ਜਦੋਂ ਹੌਲੀ ਹੌਲੀ ਟਾਈਮ ਵੱਧਦਾ ਜਾਂਦਾ ਹੈ, ਬੀਤਦਾ ਜਾਂਦਾ ਹੈ, ਤਾਂ ਜਦੋਂ ਕਿਤੇ ਨਾਲ ਜਾਂਦੇ ਨੇ ਕਿਸੇ ਵਿਆਹ ਤੇ, ਤਾਂ ਬੰਦਾ ਜਦੋਂ ਵਿਆਹ ਤੇ ਪਹੁੰਚਦਾ ਹੈ ਪੈਲਸ ਦੇ ਵਿੱਚ, ਤਾਂ ਗੱਡੀ ਤੋਂ ਉਤਰਦਾ ਹੈ, ਪਹਿਲਾਂ ਤਾਂ ਆਹੀ ਕਹਿੰਦਾ ਕਿ ਤੁਸੀਂ ਚੱਲੋ, ਮੈਂ ਆਇਆ। ਪਰ ਜੇਕਰ ਉਹ ਨਾਲ ਤੁਰ ਵੀ ਪੈਂਦੇ ਤਾਂ ਜਦੋਂ ਐਂਟਰੀ ਕਰਦੇ ਤਾਂ ਬੰਦੇ ਬੰਦੇ ਵਾਲੇ ਪਾਸੇ ਤੇ ਲੇਡੀਜ਼ ਲੇਡੀਜ਼ ਵਾਲੇ ਪਾਸੇ ਚਲੇ ਜਾਂਦੇ। ਅਜਿਹੀਆਂ ਗੱਲਾਂ ਰਾਜਵੀਰ ਜਵੰਦੇ ਦੀਆਂ ਲੋਕਾਂ ਨੂੰ ਹਸਾਉਂਦੀਆਂ ਸੀ ਅਤੇ ਹਾਸਾ ਮਜ਼ਾਕ ਵੀ ਉਹ ਸਟੇਜ ਤੇ ਹੀ ਕਰ ਲੈਂਦਾ ਸੀ, ਕਿਉਂਕਿ ਵੀਰ ਦੇ ਦਿਲ ਵਿੱਚ ਕੋਈ ਵੀ ਮੈਲ ਮੁਟਾਪ ਨਹੀਂ ਸੀ। ਜਵੰਦੇ ਨੇ ਆਪਣੇ ਗੀਤਾਂ ਦੇ ਵਿੱਚ ਹਮੇਸ਼ਾ ਹੀ ਮਾਵਾਂ ਦਾ ਜ਼ਿਕਰ ਕੀਤਾ ਹੈ, ਧੀਆਂ ਦਾ ਜ਼ਿਕਰ ਕੀਤਾ ਹੈ। ਸ਼ਾਇਦ ਹੀ ਅੱਜ ਤੱਕ ਕੋਈ ਵੀ ਗੀਤ ਧੀਆਂ ਦੇ ਬਾਰੇ ਹੋਰ ਕਿਸੇ ਸਿੰਗਰ ਨੇ ਇੰਨੀ ਸੁੱਚੀ ਤੇ ਸੱਜਰੀ ਆਵਾਜ਼ ਦੇ ਵਿੱਚ ਗਾਇਆ ਹੋਵੇ। ਸੋ ਉੱਥੇ ਹੀ ਮਾਤਾ ਰਾਜਵੀਰ ਜਵੰਦੇ ਦੀ ਨੇ ਕਿਹਾ ਕਿ ਤੁਸੀਂ ਰਾਜਵੀਰ ਨੂੰ ਬਹੁਤ ਪਿਆਰ ਦਿੱਤਾ ਹੈ। ਰਾਜਵੀਰ ਜਵੰਦੇ ਦੀ ਮਾਤਾ ਜੀ ਨੇ ਕਿਹਾ, ਜਿਵੇਂ ਤੁਸੀਂ ਰਾਜਵੀਰ ਲਈ ਅਰਦਾਸਾਂ ਕੀਤੀਆਂ ਸੀ, ਉਸ ਨੂੰ ਬਹੁਤ ਪਿਆਰ ਦਿੱਤਾ ਸੀ, ਉਦਾਂ ਹੀ ਉਹਦੀ ਆਉਣ ਵਾਲੀ ਫਿਲਮ ਯਮਲੇ ਨੂੰ ਪਿਆਰ ਦਿਓ। ਤੁਸੀਂ ਸਾਰੇ ਇਸ ਫਿਲਮ ਨੂੰ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਦੇਖਣ ਜਾਇਓ। ਇਹ ਗੱਲ ਕਹਿ ਕੇ ਮਾਤਾ ਭਾਵੁਕ ਹੋ ਗਈ। ਹੋਵੇ ਵੀ ਕਿਉਂ ਨਾ, ਜਿਸ ਦਾ ਦਿਲ ਦਾ ਟੁਕੜਾ ਇਸ ਜਹਾਨ ਤੋਂ ਤੁਰ ਜਾਵੇ, ਉਹ ਮਾਤਾ ਭਾਵੁਕ ਹੋਵੇ ਕਿਉਂ ਨਾ। ਸ਼ੇਰ ਵਰਗਾ ਪੁੱਤ ਜਿਹੜਾ ਹਮੇਸ਼ਾ ਆ ਕੇ ਦੁੱਖ ਸੁੱਖ ਕਰਿਆ ਕਰਦਾ ਸੀ, ਮਾਂ ਉਦੋਂ ਤੱਕ ਨਹੀਂ ਸੌਂਦੀ ਸੀ ਜਦੋਂ ਤੱਕ ਰਾਜਵੀਰ ਜਵੰਦਾ ਪ੍ਰੋਗਰਾਮ ਲਾ ਕੇ ਘਰ ਨਹੀਂ ਆ ਜਾਂਦਾ ਸੀ। ਬਾਰ-ਬਾਰ ਫੋਨ ਕਰਦੀ ਸੀ ਕਿ ਪੁੱਤ, ਕਿੰਨਾ ਕੁ ਟਾਈਮ ਲੱਗੇਗਾ, ਕਦੋਂ ਤੂੰ ਘਰ ਆਵੇਂਗਾ? ਇੱਕ ਮਾਂ ਨੂੰ ਬੇਚੈਨੀ ਲੱਗੀ ਰਹਿੰਦੀ ਹੈ ਜਦੋਂ ਤੱਕ ਉਸ ਦਾ ਪੁੱਤ, ਉਸ ਦਾ ਜਿਗਰ ਦਾ ਟੋਟਾ ਘਰ ਨਹੀਂ ਪਹੁੰਚ ਜਾਂਦਾ, ਭਾਵੇਂ ਉਹ ਕਿਤੇ ਵੀ ਗਿਆ ਹੋਵੇ। ਮਾਂ ਦੀ ਆਤਮਾ ਬਣੀ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਦੋਂ ਤੱਕ ਉਹ ਆਪਣੇ ਪੁੱਤ ਨੂੰ ਘਰ ਨਹੀਂ ਦੇਖ ਲੈਂਦੀ ਤਾਂ ਉਹ ਚੈਨ ਨਾਲ ਨਹੀਂ ਸੌਂਦੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਰਾਜਵੀਰ ਜਵੰਦੇ ਦੀ ਮਾਤਾ ਦੀ ਗੱਲ ਕੌਣ-ਕੌਣ ਮੰਨਦਾ ਹੈ ਅਤੇ ਆਪਣੇ ਪਰਿਵਾਰ ਦੇ ਨਾਲ ਰਾਜਵੀਰ ਜਵੰਦੇ ਦੀ ਯਮਲਾ ਫਿਲਮ ਕੌਣ-ਕੌਣ ਦੇਖਣ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਲੋਕ ਰਾਜਵੀਰ ਜਵੰਦੇ ਦੀ ਇਸ ਫਿਲਮ ਨੂੰ ਆਪਣੇ ਪਰਿਵਾਰਾਂ ਦੇ ਨਾਲ ਦੇਖਣ ਜ਼ਰੂਰ ਜਾਣਗੇ ਅਤੇ ਪਰਿਵਾਰ ਦਾ ਹੌਸਲਾ ਵਧਾਉਣਗੇ। ਜ਼ਿਕਰਯੋਗ ਹੈ ਕਿ ਰਾਜਵੀਰ ਜਵੰਦੇ ਦੀ ਇਹ ਆਖਰੀ ਫਿਲਮ ਹੈ ਜਿਸ ਦੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਸ਼ੂਟਿੰਗ ਪੂਰੀ ਹੋਈ ਸੀ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਲੇਹ ਲਦਾਖ ਜਾਣ ਦਾ ਪਲਾਨ ਬਣਾਉਂਦਾ ਹੈ ਅਤੇ ਉਸ ਤੋਂ ਬਾਅਦ ਬਾਈਕ ਲਿਆਉਂਦਾ ਹੈ। ਬਾਕੀ ਜੋ ਕੁਝ ਵੀ ਅੱਗੇ ਘਟਨਾ ਵਾਪਰੀ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਸੋ ਉਮੀਦ ਕਰਦੇ ਹਾਂ ਕਿ ਰਾਜਵੀਰ ਜਵੰਦੇ ਦੀ ਯਮਲਾ ਮੂਵੀ ਤੁਸੀਂ ਜ਼ਰੂਰ ਆਪਣੇ ਪਰਿਵਾਰਾਂ ਦੇ ਨਾਲ ਦੇਖਣ ਜਾਓਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਰਾਜਵੀਰ ਦੀ ਮਾਤਾ ਦੀ ਇਹ ਅਪੀਲ ਹਰ ਇੱਕ ਇਨਸਾਨ ਤੱਕ, ਹਰ ਇੱਕ ਉਸ ਫੈਨਸ ਤੱਕ ਪਹੁੰਚ ਜਾਵੇ ਜਿਹੜੇ ਜਵੰਦੇ ਨੂੰ ਪਿਆਰ ਕਰਦੇ ਨੇ। ਸੋ ਕਮੈਂਟਾਂ ਦੇ ਵਿੱਚ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।